ਪੁਆਧੀ ਮੰਚ ਮੋਹਾਲੀ ਸਹਿਯੋਗ ਲਿਆ ਅਸੀਂ ਪਿੰਡ ਬਚਾਓ ਪੰਜਾਬ ਬਚਾਓ ਲਹਿਰ ਦਾ, ਅਤੇ ਅੱਜ ਦਾ ਜੋ ਇਹ ਮੌਜੂਦਾ ਜੋ ਭਖਦੀ ਜ਼ਰੂਰਤ ਕਹਿ ਸਕਦੇ ਹਾਂ, ਕਿਉਂਕਿ ਆਉਣ ਵਾਲੇ ਇੱਕ ਦੋ ਮਹੀਨਿਆਂ ਦੇ ਵਿੱਚ ਹੀ ਆਸ ਹੈ ਕਿ ਲੋਕਤੰਤਰ ਦੀ ਜਿਹੜੀ ਮੁੱਢਲੀ ਇਕਾਈ ਹੈ ਪੰਚਾਇਤਾਂ, ਉਹਦੇ ਵਿੱਚ ਜ਼ਿਲ੍ਹਾ ਪ੍ਰੀਸ਼ਦ ਵੀ ਆ ਜਾਣੀ ਹੈ, ਬਲਾਕ ਸੰਮਤੀਆਂ ਵੀ ਆ ਜਾਣੀਆਂ ਅਤੇ ਪੰਚਾਇਤਾਂ ਵੀ ਆ ਜਾਣੀਆਂ। ਉਹਨਾਂ ਦੀਆਂ ਚੋਣਾਂ ਜੋ ਆ ਰਹੀਆਂ ਨੇ, ਉਹਨਾਂ ਨੂੰ ਮੱਦੇਨਜ਼ਰ ਰੱਖਦਿਆਂ ਅਸੀਂ ਆਪਣੀ ਜ਼ਿੰਮੇਵਾਰੀ ਨਿਭਾਉਂਦੇ ਹਾਂ ਪੁਆਧੀ ਮੰਚ ਮੋਹਾਲੀ ਵੱਲੋਂ, ਕਿਉਂਕਿ ਸਾਡਾ ਖਿੱਤਾ ਬੇਸ਼ੱਕ ਬੜਾ ਅਣਗੌਲਿਆ ਰਿਹਾ ਹੈ, ਕਦੇ ਵੀ ਕਿਸੇ ਨੇ ਗੰਭੀਰਤਾ ਨਾਲ ਇਸ ਖਿੱਤੇ ਨੂੰ ਨਹੀਂ ਲਿਆ, ਪਰ ਅਸੀਂ ਕੋਸ਼ਿਸ਼ ਕੀਤੀ ਹੈ ਕਿ ਆਪਣੇ ਇਸ ਖਿੱਤੇ ਨੂੰ ਅਸੀਂ ਪੰਜਾਬ ਦੇ ਨਕਸ਼ੇ 'ਤੇ ਉਭਾਰੀਏ ਵੀ। ਅਤੇ ਇਹ ਜਿਹੜਾ ਉਭਾਰਨ ਦੀ ਜਿਹੜੀ ਗੱਲ ਹੈ, ਉਹ ਸਿਰਫ ਆਪਣੀਆਂ ਗੱਲਾਂ ਬਾਤਾਂ ਕਰਨ ਦੇ ਨਾਲ ਨਹੀਂ, ਜਦੋਂ ਤੱਕ ਅਸੀਂ ਪੰਜਾਬ ਦੇ ਮੁੱਦਿਆਂ ਦੀ ਗੱਲ ਨਹੀਂ ਕਰਾਂਗੇ ਉਦੋਂ ਤੱਕ ਮੈਨੂੰ ਲੱਗਦਾ ਹੈ ਕਿ ਸਾਡਾ ਮੰਚ ਵੀ ਬੇਮਾਇਨਾ ਹੋਵੇਗਾ। ਸੋ ਇਸ ਜ਼ਰੂਰਤ ਨੂੰ ਮਹਿਸੂਸ ਕਰਦੇ ਹੋਏ ਅੱਜ ਅਸੀਂ ਇਹ ਸੈਮੀਨਾਰ ਕਰਵਾ ਰਹੇ ਹਾਂ, ਜਿਹਦੇ ਵਿੱਚ ਮੈਂ ਸਵਾਗਤ ਕਰਦੀ ਹਾਂ ਪੁਆਧੀ ਮੰਚ ਮੋਹਾਲੀ ਵੱਲੋਂ, ਆਪ ਸਾਰਿਆਂ ਵੱਲੋਂ ਸਿੱਖ ਕੌਮ ਦੀ ਸ਼ਾਨਾਮਤੀ ਸ਼ਖਸੀਅਤ ਸਿੰਘ ਸਾਹਿਬ ਗਿਆਨੀ ਕੇਵਲ ਸਿੰਘ ਜੀ, ਜਿਹੜੇ ਕਿ ਪੰਜਾਬ ਦਰਦੀ ਬਣ ਕੇ ਪਿਛਲੇ ਕਈ ਸਾਲਾਂ ਤੋਂ ਇਸ ਲਹਿਰ ਨੂੰ ਪੰਜਾਬ ਦੇ ਕੋਨੇ-ਕੋਨੇ 'ਤੇ ਲਿਜਾ ਕੇ ਸਮਾਜ ਨੂੰ ਜਾਗਰੂਕ ਕਰਨ ਦੀ ਕੋਸ਼ਿਸ਼ ਕਰ ਰਹੇ ਨੇ। ਮੈਂ ਸਵਾਗਤ ਕਰਦੀ ਹਾਂ ਡਾਕਟਰ ਪਿਆਰੇ ਲਾਲ ਗਰਗ ਜੀ, ਉੱਘੇ ਚਿੰਤਕ ਨੇ, ਜਿਨ੍ਹਾਂ ਨੇ ਪਹਿਲਾਂ ਸਿਹਤ ਸੇਵਾਵਾਂ ਦੇ ਕੇ ਪੰਜਾਬ ਦੀ ਸਿਹਤ ਠੀਕ ਕਰਨ ਦੀ ਕੋਸ਼ਿਸ਼ ਕੀਤੀ ਅਤੇ ਹੁਣ ਜੋ ਸਮਾਜਿਕ ਅਲਾਮਤਾਂ ਸਾਡੇ ਸਮਾਜ ਨੂੰ ਚਿੰਬੜੀਆਂ ਹੋਈਆਂ ਨੇ, ਉਹਨਾਂ ਦਾ ਇਲਾਜ ਕਰਨ ਵਾਸਤੇ ਇਹ ਤੁਰੇ ਹੋਏ ਨੇ। ਜ਼ਿਆਦਾਤਰ ਰਿਟਾਇਰਮੈਂਟ ਤੋਂ ਬਾਅਦ ਇਨਸਾਨ ਘਰੇ ਬੈਠਦਾ, ਪਰ ਇਹਨਾਂ ਨੇ ਆਪਣੀ ਜ਼ਿੰਮੇਵਾਰੀ ਸਮਝਦਿਆਂ ਮੈਨੂੰ ਲੱਗਦਾ ਕਿ ਆਪਣੀ ਜਿਹੜੀ ਇੱਕ ਪਹਿਲੀ ਜ਼ਿੰਦਗੀ ਸੀ ਉਹਦੇ ਨਾਲੋਂ ਵੀ ਵੱਡਾ ਸੰਘਰਸ਼ ਇਹ ਹੁਣ ਸਾਡੇ ਸਾਰਿਆਂ ਵਾਸਤੇ ਕਰ ਰਹੇ ਨੇ। ਉਹਨਾਂ ਦਾ ਮੈਂ ਪੁਆਧੀ ਮੰਚ ਮੋਹਾਲੀ ਵੱਲੋਂ ਬਹੁਤ ਨਿੱਘਾ ਸਵਾਗਤ ਕਰਦੀ ਹਾਂ। ਡਾਕਟਰ ਸਰਦਾਰ ਹਮੀਰ ਸਿੰਘ ਜੀ, ਜਿਨ੍ਹਾਂ ਨੂੰ ਅਸੀਂ ਸਾਰੇ ਵੱਖ-ਵੱਖ ਚੈਨਲਾਂ 'ਤੇ ਵੀ ਦੇਖਦੇ ਹਾਂ, ਅਤੇ ਜੇਕਰ ਮੈਂ ਸਮਝਦੀ ਹਾਂ ਕਿ ਕਿਸਾਨੀ ਸੰਘਰਸ਼ ਇੱਕ ਲੰਬਾ ਸੰਘਰਸ਼ ਅਸੀਂ ਦਿੱਲੀ ਦੀਆਂ ਬਰੂਹਾਂ 'ਤੇ ਲੜਿਆ ਹੈ, ਤਾਂ ਇੱਥੇ ਕਿਸਾਨ ਆਗੂ ਵੀ ਵੱਡੀ ਗਿਣਤੀ ਦੇ ਵਿੱਚ ਸਾਡੇ ਇਲਾਕੇ 'ਚੋਂ ਬੈਠੇ ਨੇ, ਉਹ ਇਸ ਗੱਲ ਦੀ ਗਵਾਹੀ ਵੀ ਦੇਣਗੇ ਕਿ ਉਸ ਬੇਸ਼ੱਕ ਉਹਨਾਂ ਨੇ ਜਾ ਕੇ ਉੱਥੇ ਕਿਸਾਨ ਅੰਦੋਲਨ ਲੜਿਆ ਹੈ, ਅਸੀਂ ਸਾਰੇ ਆਪਾਂ ਸਾਰੇ ਜਾਂਦੇ ਰਹੇ ਹਾਂ, ਪਰ ਉਹ ਇੱਕ ਚਿਣਗ ਲਾਉਣ ਦੇ ਵਿੱਚ ਜੇਕਰ ਮੈਂ ਨਿੱਜੀ ਤੌਰ 'ਤੇ ਮਹਿਸੂਸ ਕਰਦੀ ਹਾਂ, ਸਰਦਾਰ ਹਮੀਰ ਸਿੰਘ ਉਹਨਾਂ ਦਾ ਬਹੁਤ ਵੱਡਾ ਰੋਲ ਸੀ। ਪੰਜਾਬੀ ਟ੍ਰਿਬਿਊਨ ਦੇ ਵਿੱਚ ਜਦੋਂ ਉਹ ਸਬ ਸਬ ਐਡੀਟਰ ਦੇ ਤੌਰ 'ਤੇ ਕੰਮ ਕਰ ਰਹੇ ਸੀ, ਤਾਂ ਇਹ ਜਿਹੜੀਆਂ ਗੱਲਾਂ ਉਹਨਾਂ ਨੇ ਸ਼ੁਰੂਆਤ ਕੀਤੀ, ਜਿਸ ਨੂੰ ਅੱਗੇ ਕਿਸਾਨ ਯੂਨੀਅਨ ਦੇ ਆਗੂਆਂ ਨੇ ਗੰਭੀਰਤਾ ਦੇ ਨਾਲ ਲਿਆ, ਤਾਂ ਇੱਕ ਐਡਾ ਵੱਡਾ ਅੰਦੋਲਨ ਜਿਹੜਾ ਵਿਸ਼ਵ ਪੱਧਰ 'ਤੇ ਬੜਾ ਗੱਲਾਂ ਹੋਈਆਂ ਜਿਸ ਅੰਦੋਲਨ ਦੀਆਂ, ਤਾਂ ਮੈਂ ਸਮਝਦੀ ਹਾਂ ਕਿ ਅੱਜ ਸਾਡੇ ਵਾਸਤੇ ਮਾਣ ਵਾਲੀ ਗੱਲ ਹੈ ਕਿ ਸਰਦਾਰ ਹਮੀਰ ਸਿੰਘ ਹੋਣੀ ਇੱਕ ਇਸ ਮੁੱਦੇ 'ਤੇ, ਪੰਚਾਇਤਾਂ ਦੇ ਮੁੱਦੇ 'ਤੇ, ਕਿਉਂਕਿ ਕਿਸਾਨੀ ਵੀ ਸਾਡੀ ਪੰਚਾਇਤਾਂ ਦੇ ਨਾਲ ਜੁੜੀ ਹੋਈ ਹੈ, ਉਹ ਸਾਡੇ ਵਿਚਕਾਰ ਆਏ ਨੇ, ਉਹਨਾਂ ਦਾ ਨਿੱਘਾ ਸਵਾਗਤ। ਤੇ ਨਾਲ ਹੀ ਮੈਂ ਸਵਾਗਤ ਕਰਦੀ ਹਾਂ ਸਾਡੇ ਪੁਆਧ ਦੇ ਮਾਣ, ਪ੍ਰਸ਼ਾਸਕ ਸੇਵਾਵਾਂ ਦਿੰਦੇ ਹੋਏ ਜਿੱਥੇ ਵੀ ਜਿਹੜੇ ਮਹਿਕਮੇ 'ਚ ਰਹੇ ਆਪਣੀਆਂ ਅੱਡ ਤਰ੍ਹਾਂ ਦੀਆਂ ਪੈੜ ਚਾਲਾਂ ਛੱਡ ਕੇ ਆਏ, ਤੇ ਸਾਨੂੰ ਮਹਿਸੂਸ ਹੁੰਦਾ ਹੈ ਕਿ ਉਹ ਸਾਡੇ ਆਪਣੇ ਨੇ, ਸਾਡੇ ਪੁਆਧ ਦੇ ਨੇ। ਮਾਰੇ ਆਪਣੇ ਸਰਦਾਰ ਕਾਹਨ ਸਿੰਘ ਜੀ ਪੰਨੂ ਸਾਹਿਬ, ਉਹਨਾਂ ਨੂੰ ਵੀ ਅਸੀਂ ਥੋੜ੍ਹੀ ਜਿਹੀ ਬੇਨਤੀ ਕੀਤੀ ਤੇ ਉਹਨਾਂ ਨੇ ਹਮੇਸ਼ਾ ਹੀ ਸਾਨੂੰ ਜਦੋਂ ਵੀ ਅਸੀਂ ਬੁਲਾਇਆ ਉਹ ਇੱਥੇ ਸਾਨੂੰ ਉਹਨਾਂ ਨੇ ਆ ਕੇ ਕਿਰਤਾਰਥ ਕੀਤਾ, ਉਹਨਾਂ ਦਾ ਵੀ ਬਹੁਤ ਬਹੁਤ ਸਵਾਗਤ। ਤੇ ਤੁਸੀਂ ਸਾਰੇ ਅੱਜ ਇੱਥੇ ਬੈਠੇ ਹੋ ਔਰ ਨੁਮਾਇੰਦੇ ਹੋ ਆਪਣੇ ਆਪਣੇ ਪਿੰਡਾਂ ਦੇ, ਪੰਚ ਸਰਪੰਚ ਹੋ, ਆਉਣ ਵਾਲੇ ਪੰਚ ਸਰਪੰਚ ਹੋ, ਪੰਚ ਸਰਪੰਚ ਬਣਾਉਣ ਵਾਲਿਆਂ ਚੋਂ ਤੁਸੀਂ, ਤੇ ਸਾਡੇ ਜ਼ਿਲ੍ਹਾ ਪ੍ਰੀਸ਼ਦ ਦੇ ਮੌਜੂਦਾ ਚੇਅਰਪਰਸਨ ਬੀਬੀ ਜਸਵਿੰਦਰ ਕੌਰ ਜੀ ਦੁਰਾਲੀ, ਉਹ ਵੀ ਆਏ ਨੇ, ਉਹਨਾਂ ਦਾ ਵੀ ਮੈਂ ਧੰਨਵਾਦ ਕਰਦੀ ਹਾਂ। ਜ਼ਿਲ੍ਹਾ ਪ੍ਰੀਸ਼ਦ ਦੇ ਮੈਂਬਰ ਸਰਦਾਰ ਮੋਹਨ ਸਿੰਘ ਜੀ ਬਠਲਾਣਾ, ਉਹ ਵੀ ਬੈਠੇ ਨੇ, ਉਹਨਾਂ ਦਾ ਵੀ ਧੰਨਵਾਦ ਕਰਦੀ ਹਾਂ ਤੇ ਸਵਾਗਤ ਵੀ ਕਰਦੀ ਹਾਂ। ਤੇ ਮੈਂ ਹੁਣ ਬਹੁਤਾ ਸਮਾਂ ਨਹੀਂ ਲੈਂਦੀ, ਕਿਉਂਕਿ ਇਸ ਪ੍ਰੋਗਰਾਮ ਦੇ ਵਿੱਚ ਮੈਂ ਸਿਰਫ ਇੱਕ ਬੇਨਤੀ ਕਰਨੀ ਆ ਸਾਰੇ ਸੂਝਵਾਨ ਵਿਦਵਾਨਾਂ ਨੂੰ ਵੀ ਕਿ ਆਮ ਤੌਰ 'ਤੇ ਜਿਹੜੀ ਇਲੈਕਸ਼ਨ ਹੁੰਦੀ ਹੈ ਉਹ ਇੱਕ ਨਿੱਜੀ ਰੰਜਿਸ਼ਾਂ ਦੇ ਧਾਰ ਤੌਰ 'ਤੇ ਜਾਂ ਧੜੇਬਾਜ਼ੀ ਦੇ ਤੌਰ 'ਤੇ ਇੱਕ ਰੂਪ ਧਾਰ ਕਰ ਲੈਂਦੀ ਹੈ, ਤੇ ਆਪਾਂ ਕੋਸ਼ਿਸ਼ ਕਰੀਏ ਕਿ ਇਸ ਸੈਮੀਨਾਰ ਦੇ ਵਿੱਚੋਂ ਇੱਕ ਅਜਿਹਾ ਮੈਸੇਜ ਜਾਵੇ ਕਿ ਪੰਜਾਬ ਦੇ ਪਿੰਡਾਂ ਦੇ ਜਿਹੜੇ ਦੀ ਪਿੰਡਾਂ ਦੀਆਂ ਜ਼ਰੂਰਤਾਂ ਨੇ, ਉਹ ਏਜੰਡਾ ਆਪਾਂ ਇੱਥੋਂ ਸੈੱਟ ਕਰਕੇ ਜਾਈਏ। ਜ਼ਿਆਦਾ ਵੱਡੇ ਏਜੰਡੇ ਨਾ ਹੋਣ, ਪਰ ਜਿਹੜੇ ਕਾਮਨ ਏਜੰਡੇ ਨੇ, ਚਾਹੇ ਉਹ ਵਾਤਾਵਰਨ ਦੀ ਗੱਲ ਕਰ ਲਈਏ, ਨਸ਼ਿਆਂ ਦੀ ਗੱਲ ਕਰਕੇ ਗਏ ਨੇ, ਸਭ ਤੋਂ ਵੱਡਾ ਜਿਹੜੀ ਸਾਡੇ ਤੋਂ ਵੱਡੀ ਜ਼ਰੂਰਤ ਹੈ, ਪੰਚਾਇਤਾਂ ਸ਼ਾਇਦ ਉੱਥੇ ਹਲੇ ਤੱਕ ਚੁੱਪ ਨੇ। ਅਸੀਂ ਨਸ਼ਿਆਂ ਦੇ ਖਿਲਾਫ ਨਿੱਜੀ ਪੱਧਰ 'ਤੇ ਲੜਾਈਆਂ ਲੜ ਰਹੇ ਹਾਂ, ਪਰ ਪੰਚਾਇਤਾਂ ਦੀ ਇਨਵੋਲਵਮੈਂਟ ਹਲੇ ਉਸ ਪੱਧਰ 'ਤੇ ਨਹੀਂ ਹੈ। ਅਸੀਂ ਇਹਨਾਂ ਚੀਜ਼ਾਂ ਨੂੰ ਏਜੰਡੇ ਦੇ ਤੌਰ 'ਤੇ ਲੈ ਕੇ ਚੱਲੀਏ, ਆਪਣੇ ਗਰੀਬ ਪਰਿਵਾਰ ਨੇ ਜਿਹੜੇ ਉਹਨਾਂ ਨੂੰ ਕਿਵੇਂ ਉਹਨਾਂ ਦਾ ਉਹਨਾਂ ਦਾ ਉਥਾਨ ਕਰ ਸਕਦੇ ਹਾਂ, ਉਹ ਚੀਜ਼ਾਂ ਲੈ ਕੇ ਚੱਲੀਏ। ਸੋ ਮੈਂ ਇੱਕ ਵਾਰ ਫੇਰ ਪੁਆਧੀ ਮੰਚ ਮੋਹਾਲੀ ਵੱਲੋਂ ਆਪ ਸਾਰਿਆਂ ਦਾ, ਤੁਸੀਂ ਸਰੋਤਿਆਂ ਦੇ ਤੌਰ 'ਤੇ ਆਏ, ਤੁਹਾਡਾ ਸਵਾਗਤ ਕਰਦੀ ਹਾਂ, ਪ੍ਰਧਾਨਗੀ ਮੰਡਲ ਦਾ ਸਵਾਗਤ ਕਰਦੀ ਹਾਂ। ਤੇ ਹੁਣ ਮੈਂ ਬੇਨਤੀ ਕਰਾਂਗੀ ਨਿਆਮੀਆ ਸਾਹਿਬ ਨੂੰ ਕਿ ਵਿਧੀਵਤ ਜਿਹੜਾ ਪ੍ਰੋਗਰਾਮ ਹੈ ਉਹ ਆਪਾਂ ਸ਼ੁਰੂ ਕਰੀਏ, ਤਾਂ ਕਿ ਕਿਉਂਕਿ ਠੰਡ ਦੇ ਕਾਰਨ ਦੇ ਬਾਵਜੂਦ ਮੈਂ ਤੁਹਾਡਾ ਧੰਨਵਾਦ ਕਰਦੀ ਹਾਂ ਕਿ ਵੱਡੀ ਗਿਣਤੀ ਦੇ ਵਿੱਚ ਤੁਸੀਂ ਅਜਿਹੇ ਮੌਸਮ ਦੇ ਵਿੱਚ ਵੀ ਆ ਕੇ ਤੁਸੀਂ ਆਪਣੀ ਜਿਹੜੀ ਇੱਕ ਗੰਭੀਰਤਾ ਇਸ ਵਿਸ਼ੇ ਦੇ ਪ੍ਰਤੀ, ਆਪਣੇ ਪੰਜਾਬ ਪ੍ਰਤੀ, ਆਪਣੇ ਪਿੰਡਾਂ ਦੇ ਪ੍ਰਤੀ ਜ਼ਾਹਰ ਕੀਤੀ ਹੈ, ਉਹਦੇ ਵਾਸਤੇ ਅਸੀਂ ਤੁਹਾਡੇ ਬਹੁਤ ਬਹੁਤ ਰਿਣੀ ਵੀ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।